ਜੋ ਇਮਾਰਤਾਂ ਢਾਹ ਕੇ ਇੱਥੇ ਥੱਲੇ ਬੇਸਮੈਂਟ ਬਣੂਗੀ, ਉੱਪਰ ਇਹਦੇ ਨਵੀਆਂ ਇਮਾਰਤਾਂ ਬਣਨਗੀਆਂ ਜੀ, ਖੁੱਲ੍ਹੇ ਹਾਲ ਬਣਨਗੇ, ਦਰਬਾਰ ਵੱਡਾ ਬਣੂਗਾ ਤੇ ਇਹ ਸਾਰਾ ਕਾਰਜ ਗੁਰੂ ਘਰ।
ਮਲਬੇ ਦਾ ਛੋਟੇ ਛੋਟੇ ਬੱਚੇ।
ਸਫਾਈ ਹੋ ਗਈ ਸਾਰੀ।
ਕੀ ਕਹਿ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੁਣ ਸੰਗਤਾਂ ਨੂੰ ਆਪਾਂ ਵਿਖਾਵਾਂਗੇ ਕਿ ਜਿੱਦਾਂ ਸੇਵਾ ਬੱਚੇ ਵੀ ਕਰਦੇ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਾਰਿਆਂ ਦਾ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਵਾਗਤ ਕਰਦੇ ਹਾਂ ਜੀ।
ਨਵੇਂ ਵਲੋਗ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਕਰਦੇ
ਕੰਧ ਸਾਹਿਬ ਦਾ ਮੇਲਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 30 ਅਗਸਤ ਨੂੰ ਆ ਰਿਹਾ ਤੇ ਕੰਧ ਸਾਹਿਬ ਸੇਵਾ ਵੀ ਚੱਲ ਰਹੀ ਹੈ। ਕੰਧ ਸਾਹਿਬ ਦੀ ਮਤਲਬ ਪੂਰੀ ਇਮਾਰਤ ਨਵੀਂ ਬਣ ਰਹੀ ਹੈ, ਉਹ ਵੀ ਤੁਹਾਨੂੰ ਇਸ ਵਲੋਗ 'ਚ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਕੀ ਕੀ ਚੱਲ ਰਿਹਾ ਇਸ ਟਾਈਮ ਕੰਧ ਸਾਹਿਬ, ਉਹ ਵੀ ਸਾਰਾ ਕੁਝ ਦਿਖਾਉਂਦੇ ਆ ਤੇ ਕਿਵੇਂ ਦਾ ਬਣੇਗਾ ਉਹ ਵੀ ਬਾਬਾ ਜੀ ਨਾਲ ਉੱਥੇ ਜਾ ਕੇ ਗੱਲ ਕਰਾਂਗੇ। ਤੇ ਚੱਲਦੇ ਹਾਂ ਆਪਾਂ, ਚਲੀਏ? ਚਲੋ, ਚਲੋ। ਚਲੋ ਜੀ। ਤੇ ਬਾਕੀ ਆਪਾਂ ਆਏ ਸੀ ਇੱਥੇ ਹਜੀਰਾ ਪਾਰਕ ਤੇ ਬੜੀ ਸ਼ਾਂਤੀ ਸ਼ਾਂਤੀ ਹੋਈ ਪਈ ਆ। ਤੇ ਬਾਕੀ ਚੱਲਦੇ ਹਾਂ ਆਪਾਂ ਇੱਕ ਫੋਟੋ। ਜੀ ਵੀ ਸੱਜਣੋ, ਤੇ ਆਪਾਂ ਆ ਗਏ ਕੰਧ ਸਾਹਿਬ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਤੇ ਸ਼ਬਦ ਲਾ ਕੇ ਇੱਕ ਪੂਰੀ ਤੁਹਾਨੂੰ ਵੀਡੀਓ ਦਿਖਾਵਾਂਗੇ। ਉਸ ਤੋਂ ਬਾਅਦ ਆਪਾਂ ਸਟਾਰਟਿੰਗ ਕਰਾਂਗੇ ਕੀ ਕੀ ਤੋੜ ਦਿੱਤਾ ਤੇ ਕੀ ਕੀ ਬਣ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਸਿਰਫ ਇੱਕ ਮੰਥ ਰਹਿ ਗਿਆ ਸਾਰਾ ਤੇ ਕਾਰ ਸੇਵਾ ਚੱਲ ਰਹੀ ਆ ਤੇ ਬਾਬਾ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਕਾਰ ਸੇਵਾ ਬਾਰੇ ਦੱਸੋ ਅੱਜ।
ਇਹ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਕਾਰ ਸੇਵਾ ਆਰੰਭ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ। ਇਹ ਜੋ ਇਮਾਰਤਾਂ ਢਾਹ ਕੇ ਇੱਥੇ ਥੱਲੇ ਬੇਸਮੈਂਟ ਬਣੂਗੀ, ਉੱਪਰ ਇਹਦੇ ਨਵੀਆਂ ਇਮਾਰਤਾਂ ਬਣਨਗੀਆਂ ਜੀ, ਖੁੱਲ੍ਹੇ ਹਾਲ ਬਣਨਗੇ, ਦਰਬਾਰ ਵੱਡਾ ਬਣੂਗਾ ਤੇ ਇਹ ਸਾਰਾ ਕਾਰਜ ਗੁਰੂ ਘਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਣਾ ਜੀ।
ਤੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਕਿਹੜੇ ਬਾਬਾ ਜੀ ਵੱਲੋਂ ਚੱਲ ਰਹੀ ਹੈ, ਦੱਸ ਦਿਓ।
ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ।
ਖਡੂਰ ਸਾਹਿਬ ਵਾਲੇ। ਤੇ ਕਿੰਨਾ ਟਾਈਮ ਲੱਗ ਜਾਏਗਾ ਸੇਵਾ ਨੂੰ?
ਇਹ ਤੇ ਸੰਗਤ ਦੇ ਸਹਿਯੋਗ ਨਾਲ ਹੀ ਆ, ਸਾਲ 'ਚ ਵੀ ਹੋ ਸਕਦਾ, 2 ਸਾਲ ਵੀ, 3 ਸਾਲ ਵੀ।
3 ਸਾਲ ਵੀ ਲੱਗ ਸਕਦੇ। ਤੇ ਜਿਵੇਂ ਕਿ ਬਾਬਾ ਜੀ ਦਾ ਵਿਆਹ ਨੇੜੇ ਆ ਰਿਹਾ ਏ ਤੇ ਸੰਗਤ ਦਾ ਕਾਫੀ ਇਕੱਠ ਹੁੰਦਾ ਹੈ, ਤੇ ਫਿਰ ਲੰਗਰ ਕਿਵੇਂ ਹੋਏਗਾ, ਮਤਲਬ ਲੰਗਰ ਦੀ ਸੇਵਾ?
ਆਪਾਂ ਇਹ ਜਿਹੜੀ ਇਮਾਰਤ ਢਾਹ ਕੇ ਆਪਾਂ ਜ਼ਮੀਨ ਦੇ ਬਰਾਬਰ ਕਰ ਦਾਂਗੇ ਤੇ ਉਹ ਫਿਰ ਟੈਂਟ ਲਾ ਕੇ ਤੇ
ਵਾਟਰਪ੍ਰੂਫ ਟੈਂਟ ਲੱਗੇਗਾ। ਠੀਕ ਆ। ਤੇ ਬਾਬਾ ਜੀ, ਕੋਈ ਜਿਹੜਾ ਸੇਵਾ ਕਰਨਾ ਚਾਹੁੰਦੇ ਹੋ ਤੇ ਕਿਵੇਂ ਕਰ ਸਕਦਾ, ਜਿਵੇਂ ਦੂਰੋਂ ਬੰਦਾ ਜਿਹੜਾ ਵੀਡੀਓ ਦੇਖ ਕੇ?
ਸੇਵਾ ਜਿਹਨੇ ਕਰਨੀ ਇੱਥੇ ਆਣ ਕੇ ਵੀ ਕਰ ਸਕਦਾ ਵਾ, ਜਾਂ ਅਸੀਂ ਆਪਣਾ ਕਾਰ ਸੇਵਾ ਖਡੂਰ ਸਾਹਿਬ ਦੇ ਪੇਜ ਵੀ ਹੈਗੇ, ਉਹਨਾਂ ਦੇ ਵੀ ਜਿੱਦਾਂ ਸਕੈਨਰ ਦਿੱਤੇ ਹੋਏ, ਉਹਨਾਂ ਦੇ ਕਰ ਸਕਦੇ।
ਕਈ ਵਾਰ ਹੁੰਦਾ ਕਈ ਫੇਕ ਅਕਾਊਂਟ ਬਣਾ ਲੈਂਦੇ ਆ ਜਿਵੇਂ ਜਿਵੇਂ।
ਹਾਂਜੀ।
ਤੇ ਥੋੜਾ ਦੱਸ ਸਕਦੇ ਆਪਣੇ ਪੇਜ ਕਿਹੜਾ ਤੁਹਾਡਾ?
ਕਾਰ ਸੇਵਾ ਖਡੂਰ ਸਾਹਿਬ।
ਕਾਰ ਸੇਵਾ, ਠੀਕ ਆ ਜੀ। ਤੇ ਬਾਬਾ ਜੀ, ਜਿਵੇਂ ਸੇਵਾ ਚੱਲ ਰਹੀ ਆ ਤੇ ਮਤਲਬ ਡੇਲੀ ਚੱਲਦੀ ਆ ਜਾਂ ਕਿਵੇਂ ਕੋਈ ਦਿਨ ਤੁਹਾਡਾ?
ਡੇਲੀ।
ਰਾਤ ਦਿਨ ਚੱਲੇਗੀ?
ਰਾਤ ਦਿਨ।
ਰਾਤ ਦਿਨ ਚੱਲ, ਠੀਕ ਆ। ਤੇ ਬਾਬਾ ਜੀ, ਜਿਹੜਾ ਮੇਨ ਜਿਹੜੀ ਇਮਾਰਤ ਤੁਹਾਡੀ ਹੈ ਗੁਰਦੁਆਰਾ ਸਾਹਿਬ ਦੀ, ਤੇ ਇਹ ਵੀ ਥੋੜਾ ਚੇਂਜਿੰਗ ਹੋਏਗੀ ਇਹਦੇ ਵਿੱਚ?
ਚੇਂਜਿੰਗ ਹੋਏਗੀ, ਪਰ ਕੰਧ ਉੱਥੇ ਰਹੇਗੀ, ਕੰਧ ਨੂੰ ਕੋਈ ਛੇੜਛਾੜ ਨਹੀਂ ਹੋਏਗੀ, ਬਾਕੀ ਚੇਂਜਿੰਗ ਹੋਏਗੀ।
ਠੀਕ ਆ। ਤੇ ਗੁਰਦੁਆਰਾ ਸਾਹਿਬ ਕਿੱਥੇ ਬਣੇਗਾ ਮੇਨ ਜਿਹੜਾ?
ਗੁਰਦੁਆਰਾ ਸਾਹਿਬ ਇੱਥੇ ਪਿੱਛੇ ਬਣੂਗਾ।
ਇੱਥੇ ਬੈਕ ਸਾਈਡ ਤੇ। ਤੇ ਅੱਗੇ ਲੰਗਰ ਹਾਲ ਕਿੱਥੇ ਜਾਏਗਾ?
ਲੰਗਰ ਹਾਲ ਉਹ ਨਕਸ਼ਾ ਅਜੇ ਬਣਨਾ, ਉਹ ਨਕਸ਼ਾ ਬਣ ਜੂ, ਉਹ ਤਰਤੀਬ ਬਣੂਗੀ, ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂ ਕਿੱਥੇ।
ਅਜੇ ਮਤਲਬ ਨਕਸ਼ਾ ਨਹੀਂ ਹੈ ਤਿਆਰ ਨਹੀਂ?
ਨਕਸ਼ਾ ਬਣ ਡਿਆ ਜੀ।
ਤੇ ਜਿਹੜਾ ਆਪਣਾ ਜੋੜਾ ਘਰ ਵਾਹਿਗੁਰੂ ਜੀ?
ਜੋੜਾ ਘਰ ਉਧਰ ਹੀ ਰਹੇਗਾ।
ਉਹੀ ਰਹੇਗਾ, ਪਰ ਚੇਂਜਿੰਗ ਆਈ ਕੁਛ, ਮਤਲਬ ਨਵਾਂ ਕਰੋਗੇ?
ਉਹ ਦੁਬਾਰੇ ਸ਼ੁਰੂ ਤੋਂ ਬਣੇਗਾ ਸਾਰਾ ਢਾਹ ਕੇ ਵੀ।
ਢਾਹ ਕੇ ਸ਼ੁਰੂ ਤੋਂ ਬਣੇਗਾ। ਬਹੁਤ ਵਧੀਆ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਡੀਓ ਪਾਉਣ ਡਏ ਸੀ ਸਾਰੀਆਂ।
ਇਹ ਪੇਜ ਤੇ ਵੀਡੀਓ ਕਾਰ ਸੇਵਾ ਦੀ ਚੈੱਕ ਕਰ ਸਕਦੇ ਹੋ, ਕਾਰ ਸੇਵਾ ਖਡੂਰ ਸਾਹਿਬ।
ਨਹੀਂ, ਕਾਰ ਸੇਵਾ ਕੰਧ ਸਾਹਿਬ।
ਜਾਂ ਕਿ ਕੰਧ ਸਾਹਿਬ ਜਾਂ ਥੱਲੇ ਖਡੂਰ ਸਾਹਿਬ ਲਿਖਿਆ ਨਾ?
ਹਾਂਜੀ।
ਤੇ ਜਾਂ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇ ਗੱਲਬਾਤ ਕਰ ਸਕਦੇ ਹੋ ਬਾਬਾ ਜੀ ਨੂੰ, ਤੇ ਜੇ ਕਿਸੇ ਨੇ ਚੜਾਵਾ ਚੜਾਉਣਾ ਹੋਵੇ ਤੇ ਇੱਥੇ ਆ ਕੇ ਚੜਾ ਸਕਦਾ ਜੀ।
ਹੁਣ ਸੰਗਤਾਂ ਨੂੰ ਆਪਾਂ ਵਿਖਾਵਾਂਗੇ ਕਿ ਜਿੱਦਾਂ ਸੇਵਾ ਬੱਚੇ ਵੀ ਕਰਦੇ ਇੱਥੇ ਆਣ ਕੇ, ਵੱਡੇ ਬਜ਼ੁਰਗ, ਨੌਜਵਾਨ ਸਾਰੇ ਲੱਗੇ ਹੋਏ ਆ, ਉੱਧਰ ਆਪਾਂ ਖੜਦੇ ਆ।
ਚਲੋ ਠੀਕ ਆ, ਚੱਲਦੇ ਆ ਜੀ। ਇਹ ਸੀ ਲੰਗਰ ਹਾਲ ਪਹਿਲਾਂ ਮੇਨ, ਤੇ ਹੁਣ ਪੂਰਾ ਤੋੜ ਕੇ ਨਵਾਂ ਬਣਾ ਰਹੇ ਆ।
ਇਹ ਆਪਾਂ ਵੇਖ ਸਕਦੇ ਹਾਂ ਇੱਥੇ ਵੀ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ, ਛੋਟੇ ਛੋਟੇ ਬੱਚੇ ਆਣ ਕੇ ਸੇਵਾ ਕਰ ਰਹੇ ਆ, ਕਾਰ ਸੇਵਾ ਲੱਗੀ ਆ।
ਹਾਂਜੀ।
ਗੁਰੂ ਘਰ ਦੇ ਨਵੀਆਂ ਇਮਾਰਤਾਂ ਬਣਨੀਆਂ ਬਹੁਤ।
ਕੀ ਕਹਿ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗ ਸੰਸਥਾ ਦੇ, ਸੰਗਤ ਦੇ, ਪਵਿੱਤਰ ਸਥਾਨ Gurdwhara kandh sahib ਦੀ ਸੇਵਾ ਦੁਬਾਰਾ ਆਰੰਭ ਹੋਈ ਹੈ।
ਹਾਂਜੀ।
ਇਸ ਸਥਾਨ ਜਿੱਥੇ ਆਪਾਂ ਖੜੇ ਆ, ਇੱਥੇ ਦਰਬਾਰ ਸਾਹਿਬ ਵੱਡਾ ਹਾਲ ਬਣੇਗਾ।
ਠੀਕ ਹੈ।
ਥੱਲੇ ਬੇਸਮੈਂਟ ਬਣੇਗੀ। ਕੁਝ ਨਹੀਂ ਸੰਗਤ ਆਉਂਦੀ, ਫਿਰ ਚਲੇਗੀ। 4 ਵਜੇ ਛੁੱਟੀ ਹੋ ਗਈ, ਸ਼ਾਮ 9 ਵਜੇ ਤੋਂ ਲਾ ਕੇ ਸਵੇਰੇ 6, 4 ਵਜੇ ਫਿਰ ਸੇਵਾ ਚੱਲਦੀ ਰਹਿੰਦੀ ਹੈ।
ਠੀਕ ਹੈ ਜੀ।
ਪੂਰੀ ਰਾਤ। ਰਾਤ ਨੂੰ ਟਰਾਲੀਆਂ ਚੱਲਦੀਆਂ, ਮਾਲ ਕੱਢਣ ਵਾਸਤੇ, ਦਿਨੇ ਭੀੜ ਬਹੁਤ ਹੁੰਦੀ ਹੈ।
ਹਾਂਜੀ, ਹਾਂਜੀ।
ਇਹ ਕਰਕੇ ਸੰਗਤ ਦੇ ਸਹਿਯੋਗ ਨਾਲ ਬਹੁਤ, ਮਹਾਂਪੁਰਖਾਂ ਦੇ ਵੀ ਸਹਿਯੋਗ ਆ, ਬਹੁਤ ਸਹਿਯੋਗ ਬਹੁਤ ਆ ਜੀ ਸ਼ਹਿਰ 'ਚ।
ਠੀਕ ਹੈ।
ਜਿੰਨੇ ਜਿੰਨੇ ਸਹਿਯੋਗ ਮਿਲੂ, ਸਾਰੀ ਸੇਵਾ ਹੁੰਦੀ ਹੈ, ਸਾਰੀਆਂ ਸੇਵਾਵਾਂ ਹੀ ਹੋਣ ਵਾਲੀਆਂ।
ਹਾਂਜੀ।
ਦਰਬਾਰ ਹਾਲ ਬਣੂਗਾ, ਲੰਗਰ ਹਾਲ ਬਣਨਗੇ, ਦੀਵਾਨ ਹਾਲ ਬਣਨਗੇ, ਤਕਰੀਬਨ ਸਾਰਾ ਕੁਝ ਹੀ ਬਣਨ ਵਾਲਾ ਜੀ।
ਠੀਕ ਆ। ਤੇ ਬਾਬਾ ਜੀ, ਜਿਹੜੀ ਬੇਸਮੈਂਟ ਬਣੇਗੀ ਥੱਲੇ ਜਿਹੜੀ, ਉਹਦਾ ਕੀ ਹੋਏਗਾ ਉਹ 'ਚ ਕੀ?
ਇਹ ਬੇਸਮੈਂਟ ਆਪਾਂ ਮੋਟਰਸਾਈਕਲਾਂ ਵਾਸਤੇ ਕਾਰ ਤੇ ਕੋਈ ਆਉਂਦੀ ਨਹੀਂ ਇੱਥੇ ਜੀ।
ਮੋਟਰਸਾਈਕਲ, ਠੀਕ ਹੈ। ਹਾਂਜੀ, ਹਾਂਜੀ, ਹਾਂਜੀ।
ਸਾਈਕਲ, ਮੋਟਰਸਾਈਕਲ ਬਹੁਤ ਸੰਗਤ ਦੇ ਆਉਂਦੇ ਜੀ।
ਇਹ ਆਪਾਂ ਦੇਖਦੇ ਹਾਂ ਜਿੱਦਾਂ ਸ਼ਾਮ ਨੂੰ ਜਾਂ ਸਵੇਰੇ ਵੇਖਦੇ ਹਾਂ, ਗਲੀਆਂ ਦੇ ਵਿੱਚ ਭੀੜ ਹੋ ਜਾਂਦੀ ਆ।
ਹਾਂਜੀ, ਹਾਂਜੀ।
ਉਹ ਫਿਰ ਜਿਹੜੇ ਸਾਧਨ ਆਉਣਗੇ, ਉਹ ਸਾਰੇ ਥੱਲੇ ਲੱਗਿਆ
ਤੇ ਬਾਬਾ ਜੀ, ਜਿਵੇਂ ਬਾਬਾ ਜੀ ਦਾ ਵਿਆਹ ਆ ਰਿਹਾ ਤੇ ਥੋੜਾ ਜਿਹਾ ਸੰਗਤ ਨੂੰ ਔਖਾ ਹੋਏਗਾ ਇਸ ਵਾਰ?
ਨਹੀਂ, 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 ਉਹ ਟੈਂਟ ਲੱਗਣਾ ਵਾਹਿਗੁਰੂ ਜੀ।
ਨਹੀਂ ਔਖਾ ਕੀ ਹੋਣਾ ਵਾ, ਆਪਾਂ
ਹਾਂਜੀ, ਟੈਂਟ ਲੱਗ ਜਾਣਗੇ। ਨਹੀਂ, ਜਿਵੇਂ ਕਈ ਹਾਂਜੀ, ਜਿਵੇਂ ਸੰਗਤ ਬੜੀ ਦੂਰੋਂ ਆਉਂਦੀ ਆ, ਹਜ਼ਾਰਾਂ ਦੇ ਹਿਸਾਬ ਨਾਲ ਆਉਂਦੀ ਸੰਗਤ ਰਾਤ ਨੂੰ, ਜਿੱਦਾਂ ਬਰਾਤ ਵਾਲੇ ਦਿਨ ਰਾਤ ਨੂੰ।
ਮਹਾਰਾਜ ਕਾਰਜ ਪੂਰੇ ਕਰਨੇ ਵਾਹਿਗੁਰੂ।
ਨਹੀਂ, ਮੇਰੀ ਬਾਤ ਸੁਣੋ, ਇੱਥੇ ਲੰਗਰ ਹੀ ਲੱਗਦਾ ਹੈ ਨਾ।
ਹਾਂਜੀ।
ਅੱਗੇ ਜਗ੍ਹਾ ਥੋੜ੍ਹੀ ਸੀ। ਹਾਂਜੀ। ਥੱਲੇ ਜਾਣ ਲੰਗਰ ਜਗ੍ਹਾ ਵੱਧ ਗਈ ਹੈ।
ਹਾਂ, ਨਹੀਂ, ਉਹ ਤਾਂ ਜਗ੍ਹਾ ਵੱਧ ਗਈ।
ਇਹ ਦੀਵਾਨ ਨਹੀਂ ਲੱਗਣਾ, ਬਾਕੀ ਤਾਂ ਲੰਗਰ ਤਿਆਰ ਕਰਨ ਜਗ੍ਹਾ ਬਣੀ ਆ।
ਠੀਕ ਹੈ।
ਲੰਗਰ ਛਕਣ ਜਗ੍ਹਾ ਬਣ ਜਾਣੀ, ਵਾਟਰ ਕੋਈ ਫਰਕ ਨਹੀਂ ਪੈਣਾ।
ਤੇ ਬਾਬਾ ਜੀ, ਜਿਹੜੀਆਂ ਤੁਸੀਂ ਪੌੜੀਆਂ ਚਾੜ੍ਹੀਆਂ ਨੇ ਨਵੀਆਂ ਜਿਹੜੀਆਂ, ਇਹ ਆਮ ਹੈ ਜਾਂ ਮਤਲਬ ਇਦਾਂ ਹੀ ਰਹਿਣਗੀਆਂ ਪੌੜੀਆਂ?
ਨਹੀਂ, ਨਹੀਂ, ਇਹ ਤੇ ਲੰਗਰ ਆਰਜ਼ੀ ਚਾਲੂ ਕੀਤਾ ਨਾ ਉੱਪਰ।
ਬਸ।
ਲੰਗਰ ਵਾਸਤੇ।
ਲੰਗਰ ਵਾਸਤੇ, ਉਦਾਂ ਨਹੀਂ ਇਹ ਪੌੜੀਆਂ ਹੋਣਗੀਆਂ।
ਉਹਦਾ ਮੈਂ ਮਤਲਬ ਕਿ ਵਧੀਆ ਤਰੀਕੇ, ਬਹੁਤ ਸਮੇਂ ਨਾਲ ਵਧੀਆ ਤਰੀਕੇ ਨਾਲ ਬਣਾ ਕੇ ਦੇਵਾਂਗੇ।
ਅੱਛਾ, ਉਹਦਾ ਤਾਂ।
ਬਿਲਡਿੰਗ ਢਾਉਣੀ ਨਹੀਂ ਨਾ ਜੇ ਉਹ।
ਅੱਛਾ, ਇਹ ਵਾਲੀ।
ਤਾਂ ਕਰਕੇ ਲੰਗਰ ਦਾ ਚੱਲਣਾ ਇੱਧਰ ਸਾਰਾ ਹੀ।
ਅੱਛਾ।
ਤੇ ਇੱਧਰ ਮੁੜ ਕੇ ਕਰਕੇ ਗਰਾਊਂਡ ਲੈਵਲ ਤੇ, ਤੇ ਫਿਰ ਇੱਧਰ ਟੈਂਟ ਲੱਗੇਗਾ ਵਾਟਰਪ੍ਰੂਫ।
ਵਾਟਰਪ੍ਰੂਫ।
ਹਾਂਜੀ, ਬਾਬੇ ਦੇ ਵਿਆਹ ਤੱਕ।
ਬਾਬੇ ਦੇ ਵਿਆਹ ਤੱਕ।
ਹਾਂ, ਟੈਂਟ ਲੱਗੂਗਾ।
ਫਿਰ ਲੰਗਰ ਸਾਰਾ ਇੱਧਰ ਹੀ ਹਾਂਜੀ।
ਇੱਧਰ ਹੀ ਚੱਲੇਗਾ। ਤੇ ਇਹ ਮਤਲਬ ਬਾਬਾ ਜੀ ਦੇ ਵਿਆਹ ਤੋਂ ਬਾਅਦ ਹੀ ਹੋਏਗਾ, ਜੋ ਵੀ ਹੋਏਗਾ ਇੱਧਰ ਦਾ। ਚਲੋ ਠੀਕ ਆ ਜੀ।
ਬਾਕੀ ਬਾਅਦ ਚ ਅੱਗੇ ਸੰਗਤਾਂ ਵੀ ਬੇਨਤੀ ਕੀਤੀ ਜਾਂਦੀ ਆ ਕਿ ਸਾਡੇ ਨਾਲ ਸਹਿਯੋਗ ਦੇਣ, ਰੇਤ, ਬਜਰੀ, ਸੀਮੈਂਟ ਦਾ ਇਹ ਵੀ ਸੇਵਾ ਕਰਨ।
ਹਾਂਜੀ।
ਹਾਂ, ਤੇ ਚਲੋ ਮਹਾਰਾਜ ਹਿੱਸਾ ਪਾਉਣ।
ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਤੇ ਬਾਬਾ ਜੀ ਨੇ ਗੱਲ ਕਹੀ ਆ ਕਿ ਵੱਧ ਚੜ੍ਹ ਕੇ ਸੇਵਾ ਪਾਉਣ, ਤੇ ਜਾਂ ਕਿਸੇ ਵੀਰ ਨੇ ਕੁਝ ਵੀ ਸੇਵਾ ਕਰਨੀ ਆ, ਬਜਰੀ ਦੀ ਹੋ ਗਈ ਜਾਂ ਸੀਮਿੰਟ ਹੋ ਗਿਆ ਜਾਂ ਇੱਟਾਂ ਹੋ ਗਈਆਂ, ਤੇ ਉਹ ਵੀ ਆ ਕੇ ਕਰ ਸਕਦਾ ਇੱਥੇ, ਆਪੇ ਦਾਨ ਕਰ ਸਕਦਾ ਆ ਕੇ। ਜਾਂ ਪੈਸੇ ਦਾ ਕਿਸੇ ਨੇ ਦਾਨ ਕਰਨਾ, ਉਹ ਵੀ ਦਾਨ ਕਰ ਸਕਦਾ। ਤੇ ਬੱਚੇ ਚੈੱਕ ਕਰਿਓ, ਛੋਟੇ ਛੋਟੇ ਬੱਚੇ ਕਿਵੇਂ ਸੇਵਾ ਕਰ ਰਹੇ। ਮਲਬੇ ਦਾ ਛੋਟੇ ਛੋਟੇ ਬੱਚੇ।
ਸਫਾਈ ਹੋ ਗਈ ਸਾਰੀ।
ਬਾਬਾ ਜੀ, ਸੰਗਤ ਦੇ ਨਾਲ ਹੀ ਚੱਲ ਰਿਹਾ ਸੇਵਾ ਜਾਂ ਕਿਵੇਂ? ਸੰਗਤ ਨਾਲ ਹੀ। ਉਹ ਵੇਖੋ, ਆਹ ਪਹਿਲਾਂ ਲੰਗਰ ਹਾਲ ਸੀ, ਤੁਸੀਂ ਦੇਖ ਸਕਦੇ ਹੋ, ਇੱਥੇ ਲੰਗਰ ਛਕਦੇ ਸੀ ਤੇ ਪਰ ਹੁਣ ਪੂਰੀ ਇਮਾਰਤ ਤੋੜ ਦਿੱਤੀ ਹੈ ਵੀਰਾਂ ਵੱਲੋਂ। ਵੇਖੋ ਕਿੰਨੀ ਸੇਵਾ ਚੱਲ ਰਹੀ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ ਕਿੱਡਾ ਵਧੀਆ ਲੱਗ ਰਿਹਾ, ਖੁੱਲ੍ਹਾ ਖੁੱਲ੍ਹਾ ਲੱਗ ਰਿਹਾ। ਹਾਂਜੀ ਬਾਬਾ ਜੀ।
ਇੱਧਰ ਹੀ ਮਲਬਾ ਜਾਂਦਾ ਜੀ।
ਅੱਛਾ।
ਮਲਬਾ ਸੰਗਤ ਸਵੇਰ ਦੀ ਆਈ ਆ।
ਹਾਂਜੀ, ਹਾਂਜੀ।
ਮਤਲਬ ਬਾਹਰ ਇੱਥੇ ਅੱਗੇ ਮਸ਼ੀਨਾਂ ਟਰਾਲੀਆਂ ਪਾ ਕੇ ਰਾਤ ਨੂੰ ਬਾਹਰ।
ਰਾਤ ਨੂੰ ਜਾਏਗਾ।
ਜਾਂਦਾ ਟਾਈਮ 6 ਘੰਟੇ ਹੀ ਹੈ।
ਸ਼ਾਮ 9 ਵਜੇ ਤੋਂ ਲੈ ਕੇ 3 ਵਜੇ ਤੱਕ।
9 ਤੋਂ ਲਾ ਕੇ 3 ਵਜੇ ਤੱਕ। 9 ਵਜੇ ਸਮਾਪਤੀ ਹੁੰਦੀ ਹੈ।
ਹਾਂਜੀ।
ਤੇ 3 ਵਜੇ ਫਿਰ ਸੰਗਤ ਆ ਜਾਂਦੀ।
ਸੰਗਤ ਆਈ ਦੀ ਆ।
ਰੋਡ ਬੰਦ ਹੋ ਜਾਂਦਾ।
ਠੀਕ ਆ ਜੀ।
ਹਾਂ, 6 ਘੰਟੇ ਘੰਟੇ ਮਾਲ ਪੱਕ ਜਾਂਦਾ ਜੀ।
ਠੀਕ ਹੈ, ਠੀਕ ਹੈ।
ਬਾਕੀ ਗੁਰੂ ਨੇ ਕਰਾਉਣਾ ਜੀ।
ਹਾਂਜੀ, ਹਾਂਜੀ।
ਸਤਿਗੁਰ ਦੇ ਕਾਜ ਜਿਨ ਕਾ ਕਾਜ ਤਿਨ ਹੀ ਕੀਆ।
ਹਾਂਜੀ।
ਮਾਣਸ ਕਿਆ ਵਿਚਾਰਾ ਰਾਮ।
ਬਿਲਕੁਲ।
ਆਪਾਂ ਕੱਖ ਨਹੀਂ ਕਰਨ ਜੋਗੇ, ਜਿਵੇਂ ਗੁਰੂ ਦਾ ਹੁਕਮ ਹੋਇਆ, ਹਾਂਜੀ। ਸੰਗਤਾਂ ਸਹਿਯੋਗ ਦੇ ਕੇ ਸਾਰੇ ਕਾਰਜ ਹੋ ਜਾਂਦੇ।
ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਬਹੁਤ ਵਧੀਆ ਲੱਗ ਰਿਹਾ, ਸੋ ਕੰਧ ਸਾਹਿਬ ਵਧੀਆ ਬਣ ਜਾਏਗਾ, ਖੁੱਲ੍ਹੀ ਜਗ੍ਹਾ ਹੋ ਜਾਏਗੀ ਸਾਰਿਆਂ ਲਈ। ਸੰਗਤ ਵੱਲੋਂ ਹੁਣ ਸਾਰੇ ਜਾਣੇ ਵੀਰ ਖਿੱਚ ਕੇ ਤੇ ਬੀਮ ਸੁੱਟਣ ਲੱਗੇ। ਪਹਿਲਾਂ ਸੁੱਟਿਆ, ਇੰਨੀ ਕੁ ਧਮਕ ਜ਼ਿਆਦਾ ਪਈ ਕਿ ਪੂਰੀ ਆਹ ਥੱਲੇ ਕੰਬ ਗਿਆ ਸੀ। ਹੁਣ ਦੁਬਾਰਾ ਫਿਰ ਸੁੱਟਣ ਲੱਗੇ ਸਾਰੇ ਖਿੱਚ ਕੇ, ਤੇ ਨਿਆਣੇ ਨਿਆਣੇ ਵੀ ਲੱਗੇ। ਵੇਖੋ ਕਿੰਨੀ ਸੇਵਾ ਕਰ ਰਹੇ ਵੇਖੋ। ਤੇ ਸੰਗਤਾਂ ਵੱਲੋਂ ਵੇਖੋ ਜ਼ੋਰ ਲੱਗਦਾ ਪਿਆ ਪੂਰਾ।
ਹਿਲਦਾ ਵਾ ਭਾ, ਲਿਆ ਪੈਂਪ। ਇੱਕੋ ਮਿੰਟ ਗਿਆ ਜੇ, ਗਿਆ ਜੇ।
ਨਿੱਕੇ ਬੱਚੇ ਵੀ ਉਹਨਾਂ ਦੇ ਦੇ ਨਾਲੇ ਰਹਿਣ ਦਿਓ ਤੁਸੀਂ।
ਬਹੁਤ ਹੀ ਮੁਸ਼ਕਲ ਆਇਆ, ਬਹੁਤ ਜ਼ਿਆਦਾ, ਕਿਉਂਕਿ ਭਾਰਾ ਬਹੁਤ ਜ਼ਿਆਦਾ ਤੇ ਡਿੱਗਣ ਦੀ ਆਵਾਜ਼ ਵੀ ਬਹੁਤ ਜ਼ਿਆਦਾ ਆਉਂਦੀ ਹੈ। ਇਸ ਕਰਕੇ ਨਾ ਸਾਰੇ ਜਾਣੇ, ਹੈ ਤੇ ਰਿਸਕੀ ਆ ਥੋੜ੍ਹਾ ਜਿਹਾ, ਪਰ ਕਰਨਾ ਤੇ ਪੈਣਾ ਹੀ ਆ। ਸਾਰੀ ਸੰਗਤ ਲੱਗੀ ਆ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਕਿ ਮੈਂ ਇਕੱਲਾ ਵੀਡੀਓ ਬਣਾ ਰਿਹਾ। ਮੇਰਾ ਵੀ ਦਿਲ ਕਰ ਰਿਹਾ ਸੇਵਾ ਦਾ, ਫਿਰ ਇਸ ਤੋਂ ਬਾਅਦ ਮੈਂ ਸੇਵਾ ਕਰੂੰਗਾ ਥੋੜ੍ਹੀ ਜਿਹੀ, ਜਿੰਨੀ ਹੋ ਸਕੇ। ਤੇ ਜਿਹੜੀ ਇਹ ਪੌੜੀਆਂ ਨੇ ਟੈਂਪਰੇਰੀ ਆ, ਤੇ ਸਾਰੇ ਨੂੰ ਇਹ ਨਾ ਸਮਝੋ ਕਿ ਨਵੀਆਂ, ਮਤਲਬ ਕਿ ਇਹ ਹਰ ਟਾਈਮ ਰਹਿਣਗੀਆਂ। ਇਹ ਸਿਰਫ ਬਾਬਾ ਜੀ ਦੇ ਵਿਆਹ ਤੱਕ ਹੈ, ਜਦੋਂ ਤੱਕ ਲੰਗਰ ਹਾਲ ਨਹੀਂ ਨਾ ਬਣਦਾ ਉਦੋਂ ਤੱਕ ਆ।